5 ਮਾਰਚ 2025। ਮੈਂ ਇਸ ਟਾਈਮ ਖੜਾ ਜੀ ਬੈਲਜੀਅਮ ਕੋਕੋ, ਗੁਰਦਾਸਪੁਰ ਦੀ ਮਸ਼ਹੂਰ ਬੇਕਰੀ ਹੈ। ਕੇਕ ਦਿਖਾਈ ਯਾਰ, ਕਿੱਥੇ ਹੈ? ਇਹ ਕੇਕ ਕੱਟਿਆ ਸੀ ਉਹਨੇ। ਕੇਕ ਦੇ ਵਿੱਚ ਕਾਕਰੋਚ ਆ। ਕੇਕ ਦੇ ਵਿੱਚ ਮਰੇ ਜਿੰਦਾ ਕਾਕਰੋਚ ਹੈ ਜੀ। ਮੈਂ ਹੁਣ ਆਪਣਾ ਬਿੱਲ ਮੰਗ ਰਿਹਾ ਉਹਨਾਂ ਕੋਲੋਂ। ਪਹਿਲਾਂ ਕਹਿੰਦੇ ਆ ਕਿ ਸਾਡੇ ਕੋਲ ਇੱਥੇ ਕਾਕਰੋਚ ਨਹੀਂ ਹੋ ਸਕਦਾ ਕੇਕ ਦੇ ਵਿੱਚ, ਜੇ ਕੇਕ ਦੇ ਵਿੱਚ ਕਾਕਰੋਚ ਹੋਏਗਾ ਤਾਂ ਮਰਿਆ ਹੋਇਆ ਹੋਏਗਾ। ਦੂਸਰੀ ਗੱਲ ਕਹਿੰਦੇ ਆ ਜੀ ਹੋ ਸਕਦਾ ਪੈਕਿੰਗ ਦੇ ਵਿੱਚ ਕਾਕਰੋਚ ਹੋਏ, ਉਹ ਅਸੀਂ ਐਡਮਿਟ ਕਰ ਸਕਦੇ ਹਾਂ। ਤੀਸਰੀ ਗੱਲ ਹੁਣ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਹੈ ਉੱਥੇ ਕਾਕਰੋਚ ਹੁੰਦੇ ਹੁੰਦੇ ਆ।
ਜਿੱਥੇ ਚਾਕਲੇਟ ਹੁੰਦੀ ਆ।
ਹਾਂਜੀ, ਬਿੱਲ
बिल के लिए मना करते।
ਬਿੱਲ ਲਈ ਮਨਾ ਕਰਦੇ ਪਿਆ ਜੀ।
ਬਿੱਲ ਅਸੀਂ ਤੁਹਾਨੂੰ ਸਰ ਪਹਿਲਾਂ ਦਿੱਤਾ ਸੀ, ਤੁਸੀਂ ਕਿੱਥੇ ਸੁੱਟਿਆ ਸਾਨੂੰ ਨਹੀਂ ਪਤਾ।
ਮੈਂ ਇੱਥੇ ਤੇਰਾ ਬਿੱਲ ਰੱਖ ਕੇ ਗਿਆ, ਤੇਰੇ ਕੋਲ ਸਮਾਨ ਲੈ ਕੇ ਗਿਆ, ਤੈਨੂੰ 620 ਰੁਪਏ ਗੂਗਲ ਪੇ ਕੀਤੇ ਆ।
ਪਰ ਅਸੀਂ ਤੁਹਾਨੂੰ ਬਿੱਲ ਫੜਾਇਆ ਸੀ, ਉਹ ਤੁਸੀਂ ਫੜਾਇਆ ਸੀ, ਤੁਹਾਨੂੰ ਬਿੱਲ ਫੜਾਇਆ।
बिल तो मैंने आपको दिया था।
ਹਾਂ, ਬਿੱਲ ਤੂਨੇ ਮੇਰੇ ਕੋਲ ਦਿਆ, ਮੈਂ 620 ਰੁਪਏ ਗੂਗਲ ਪੇ ਕੀਤੇ ਤੈਨੂੰ।
ਹੁਣ ਬਿੱਲਾਂ 'ਚ ਬਿੱਲ ਹੋਣਾ ਨਾ।
ਪਰ ਸਰ ਉਹ ਹੁਣ ਸਾਨੂੰ ਕੱਢਣਾ ਨਹੀਂ ਆਉਂਦਾ ਬਿੱਲ,
ਮੈਂ ਕੱਢ ਲਾਂ ਸਿਸਟਮ ਦੇ ਵਿੱਚੋਂ ਆ ਕੇ ਤੁਹਾਡੇ?
ਸਰ ਇੱਦਾਂ ਅਲਾਉ ਨਹੀਂ ਕਰ ਸਕਦੇ ਨਾ ਮੈਂ। ਬਾਕੀ ਤੁਸੀਂ ਆ ਕੇ ਜਦੋਂ ਸਾਡੇ ਮੈਨੇਜਰ ਵਗੈਰਾ ਹੋਣਗੇ ਉਦੋਂ ਆ ਕੇ ਤੁਸੀਂ ਗੱਲ ਕਰ ਲਿਓ।
ਜਿਹੜੇ ਬਿੱਲ ਕੱਟੇ ਉਹ ਦੇ ਦੇਣ, ਉਹ 'ਚ ਵੇਖ ਲਾਂਗੇ।
ਤੁਹਾਨੂੰ ਬਿੱਲ ਵਗੈਰਾ
ਜਦੋਂ ਬਿੱਲ ਕੱਟੇ ਉਹ 'ਚ ਦਿਖਾ ਦੇ, ਦੇਖ ਲਓ।
ਨਾ ਬਿੱਲ ਦੀ ਕਾਪੀ ਦੇ ਰਹੇ ਆ।
ਬਿੱਲ ਤੁਹਾਨੂੰ ਅਸੀਂ ਉਸ ਵੇਲੇ ਤੁਹਾਨੂੰ ਅਸੀਂ ਬਿੱਲ ਫੜਾਇਆ
ਆ ਤੁਸੀਂ ਮੈਨੂੰ ਬਿੱਲ ਦਿੱਤਾ, ਮੈਂ ਉਹੀ ਬਿੱਲ ਤੁਹਾਡੇ ਕੋਲ ਮੰਗ ਰਿਹਾ।
ਤੇ ਸਰ ਉਹੀ ਤੁਸੀਂ ਸੁੱਟਤਾ ਹੋਣਾ।
ਤੁਸੀਂ ਉਹਦਾ ਕਾਪੀ ਦੇ ਦਿਓ ਮੈਨੂੰ, ਮੈਂ ਕੱਢ ਲਾਂ ਤੁਹਾਡੇ ਸਿਸਟਮ 'ਚੋਂ ਕਾਪੀ ਆ ਕੇ।
ਹੁਣ ਮੈਨੂੰ ਕੱਢ ਸਰ ਨਹੀਂ ਹੁੰਦੀ ਸਾਨੂੰ ਕਾਪੀ ਕੱਢਣੀ, ਸਾਡੇ ਮੈਨੇਜਰ ਹੈ ਨਹੀਂ ਗੇ ਸਰ, ਇੱਦਾਂ ਅਲਾਉ ਨਹੀਂ ਕਰ ਸਕਦੇ ਨਾ ਅਸੀਂ।
ਮੈਂ ਨਾ ਸਿਸਟਮ 'ਚੋਂ ਕਾਪੀ ਨਹੀਂ ਕੱਢ ਸਕਦਾ ਜੀ। ਇਹ ਬਿੱਲ ਦੇ ਨਹੀਂ ਰਹੇ ਜੀ। ਫਿਰ ਕਹਿੰਦੇ ਆ ਕਿ ਜਿੱਥੇ ਚਾਕਲੇਟ ਬਣਦੀ ਆ ਉੱਥੇ ਕਾਕਰੋਚ ਹੁੰਦੇ ਆ।
ਚਾਕਲੇਟ ਦੀ।
ਕੋਈ ਰਵਿੰਦਰ ਜੀ ਨਾਲ ਇਹਨਾਂ ਨੇ ਫੋਨ 'ਤੇ ਗੱਲ ਕਰਾਈ ਆ। ਤੀਸਰੀ ਗੱਲ ਉਹ ਕਹਿੰਦੇ ਜੀ ਅਸੀਂ ਪੈਸਟ ਕੰਟਰੋਲ ਕਰਦੇ ਹਾਂ। ਮੈਂ ਕਿਹਾ ਜੀ ਪੈਸਟ ਕੰਟਰੋਲ ਹੋਇਆ ਤੁਹਾਡੇ ਇੱਥੇ ਤਾਂ ਉਹਦਾ ਰਿਕਾਰਡ ਦੱਸ ਦਿਓ। ਕਹਿੰਦੇ ਜੀ ਕੱਲ੍ਹ ਪਰਸੋਂ ਹੋਇਆ। ਕੱਲ੍ਹ ਪਰਸੋਂ ਦਾ ਕੋਈ ਰਿਕਾਰਡ ਨਹੀਂ ਇਹਨਾਂ ਕੋਲ ਕਿਤੇ ਵੀ। ਇਹ ਆਪਣੀ ਕਿਚਨ ਵਿਜ਼ਿਟ ਨਹੀਂ ਕਰਾ ਰਹੇ, ਇਹ ਕੇਕ ਦਾ ਕੁਛ ਨਹੀਂ ਕਰ ਰਹੇ। ਇਹ ਮੇਰੇ ਸਾਹਮਣੇ ਇਹਨਾਂ ਨੇ ਮੇਰੇ ਪੈਸੇ ਰੱਖੇ ਆ ਜੀ। ਅਤੇ ਕੋਈ ਮੈਨੂੰ ਕੋਈ ਡਿਪਾਰਟਮੈਂਟ ਦਾ ਕਿਸੇ ਤਰੀਕੇ ਦਾ ਕੋਈ ਖੌਫ ਨਹੀਂ ਇਹਨਾਂ ਨੂੰ। Belgium cocoa, Gurdaspur.